ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇਵਾਲਾ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ, ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ ਪਹਿਲਾ ਸੂਆ ਗੱਭਣ ਮੁਰ੍ਹਹਾ ਝੋਟੀ ਵਿਕਾਊ ਆ, ਜਿਹੜੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਜਿਹੇ ਚੰਗੇ ਪਸ਼ੂ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਜਰੂਰ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਜਾਣਕਾਰੀ ਝੋਟੀ ਬਾਰੇ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹਰਭਗਵਾਨ ਸਿੰਘ ਹੈ ਜੀ।
ਹਰਭਗਵਾਨ ਸਿੰਘ। ਤੇ ਮੋਬਾਈਲ ਨੰਬਰ ਦੱਸ ਦਿਓ ਆਪਣਾ ਜੀ।
ਮੋਬਾਈਲ ਨੰਬਰ 94646 08371।
94646 08371।
08371। ਹਾਂ।
ਠੀਕ ਆ ਜੀ। ਇਹ ਝੋਟੀ ਬਾਈ ਆਪਣੇ ਘਰ ਦੀ ਹੈ ਨਾ?
ਹਾਂਜੀ ਹਾਂਜੀ।
ਠੀਕ ਆ। ਤੇ ਪਹਿਲਾ ਸੂਆ ਸੂੰਦੀ ਹੈ?
ਹਾਂ, ਪਹਿਲਾ ਸੂਆ ਜੀ।
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਬਸ 5-7 ਦਿਨ ਹੀ ਲਊਗੀ।
5-7 ਦਿਨ। ਲਓ ਵੀ ਸੱਜਣੋ, ਕੱਦ ਕਾਠ ਬਹੁਤ ਆ ਝੋਟੀ ਦਾ, ਦੇਖ ਸਕਦੇ ਹੋ ਤੁਸੀਂ, ਮੂੰਹ ਮੱਥਾ ਗੋਲ ਸਿੰਗ ਦੀ ਆ ਤੇ ਥਣ ਤੁਹਾਨੂੰ ਨੇੜੇ ਹੋ ਕੇ ਵਿਖਾਵਾਂਗੇ, ਉਸ ਤੋਂ ਬਾਅਦ ਦੋਸਤੋ ਤੁਹਾਨੂੰ ਤੋੜ ਕੇ ਇਹ ਦਿਖਾਵਾਂਗੇ। ਲਓ ਵੀ ਥਣ ਬਹੁਤ ਚੰਗਾ ਲੱਗਿਆ ਦੋਸਤੋ, ਤੁਹਾਨੂੰ ਦਿਖਾ ਦਿੰਨੇ ਆ। ਵਿਰਲਾ ਵੀ ਚੰਗਾ ਤੇ ਮੋਟਾ ਵੀ ਚੰਗਾ, ਸੋਹਣਾ ਸਾਈਜ਼ ਆ ਥਣ ਦਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾਉਣੇ ਆ। ਬਹੁਤ ਵੱਡਾ ਹਵਾਨਾ ਇਹਨੇ ਤਿਆਰ ਕਰਨਾ ਕਿਉਂਕਿ ਕੱਦ ਕਾਠ ਬਹੁਤ ਆ। ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ ਦੋਨਾਂ ਪਾਸੇ ਬਹੁਤ ਸਾਫ ਸੁਥਰਾ ਥਣ ਲੱਗਿਆ। ਤੇ ਥੋੜੀ ਜਿਹੀ ਭਲੂਣ ਆ ਦੋਸਤੋ, ਇਹਦਾ ਡਰ ਨਹੀਂ ਕੋਈ ਹੁੰਦਾਗਾ ਕਿਉਂਕਿ ਪਹਿਲੇ ਸੂਏ ਝੋਟੀ ਆ ਤੇ ਮਾੜੀ ਮੋਟੀ ਭਲੂਣ ਹੋ ਜਾਂਦੀ ਹੈ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਕਿਸੇ ਚੰਗੇ ਬੁੱਲ ਨਾਲੋਂ ਘੱਟ ਨਹੀਂਗਾ, ਕੱਦ ਬਹੁਤ ਜ਼ਿਆਦਾ ਆ ਤੇ ਰਾਜੀ ਪਲੀ ਬਹੁਤ ਆ। ਤੁਹਾਨੂੰ ਤੋੜ ਕੇ ਦਿਖਾਉਣੇ ਆ।
ਬੱਬੀ ਐ ਨੂੰ ਲਿਆ ਪਾਣੀ ਇੰਨੀ ਨੂੰ।
ਦੇਖ ਸਕਦੇ ਹੋ ਬਹੁਤ ਵੱਡਾ ਹਵਾਨਾ ਤਿਆਰ ਕੀਤਾ ਤੇ ਸਾਫ ਸੁਥਰਾ। ਲਓ ਵੀ ਸੱਜਣੋ, ਕੱਦ ਕਾਠ ਤੇ ਰਾਜੀ ਪਲੀ ਤਾਂ ਹੱਦੋਂ ਹੀ ਜ਼ਿਆਦੇ ਆ। ਹੌਲੀ ਹੌਲੀ ਬਾਈ। ਬਹੁਤ ਵੱਡਾ ਹਵਾਨਾ ਹੈ, ਇੱਥੇ ਬੰਨ ਦਿਓ ਬਾਈ ਜੀ। ਦੇਖ ਸਕਦੇ ਹੋ ਤੁਸੀਂ, ਸਾਫ ਸੁਥਰਾ ਤੇ ਪੱਧਰਾ ਹਵਾਨਾ ਦੋਸਤੋ, ਪਹਿਲਾ ਸੂਆ ਝੋਟੀ ਨੇ ਸੂਣਾ। ਹਾਂਜੀ ਬਾਈ ਜੀ, ਕੀ ਮੁੱਲ ਮੰਗਿਆ ਇਹਦਾ ਜੀ?
ਬਾਈ ਆਪਾਂ ਫੋਨ ਨੰਬਰ ਦੇਤਾ, ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਲਓ ਵੀ ਸੱਜਣੋ, ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਝੋਟੀ ਪਸੰਦ ਆ, ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਲਈ ਆ। ਪਹਿਲਾ ਸੂਆ ਸੂਣਾ ਕਰਮ ਵਾਲੀ ਦਾ, ਕੱਦ ਕਾਠ ਤੇ ਥਣ ਹਵਾਨਾ ਤੁਹਾਨੂੰ ਦਿਖਾਤਾ, ਸਾਰਾ ਸਾਫ ਸੁਥਰਾ।
ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਵੀ ਝੋਟੀ ਕਿੱਦਾਂ ਦੀ ਲੱਗੀ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।